ਆਪਣੇ ਸਮੇਂ ਨੂੰ ਧਿਆਨ ਰੱਖਣ। ਸਭ ਤੋਂ ਪਹਿਲਾਂ ਮੈਂ ਮੋਹਨ ਲਾਲ ਗੱਡੂ ਜੀ ਨੂੰ ਬੇਨਤੀ ਕਰਦਾ ਹਾਂ, come to the mic please, say few word to the congregation. ਸਾਹਿਬ ਜਿਨ੍ਹਾਂ ਦੀ ਨੋਂਹ ਇਸ ਵਿਹੜੇ ਦੀਆਂ ਰੌਣਕਾਂ ਨੂੰ ਗਮੀ ਵਿੱਚ ਤਬਦੀਲ ਕਰਕੇ ਗਈ ਹੈ, ਆਓ ਸੰਗਤ ਇਹਨਾਂ ਨੂੰ ਦਿਲਾਸਾ ਦੇਣ ਆਈ ਹੈ, ਉਹਨਾਂ ਦੇ ਪ੍ਰਤੀ ਮੇਰੇ ਵੀਰ ਜੀ ਕੁਝ ਬੋਲਣਗੇ। ਮੋਹਨ ਲਾਲ ਗੱਡੂ ਜੀ।
ਮੇਰੇ ਸਾਹਿਬ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ, ਪਾਵਨ ਪਵਿੱਤਰ ਦਰਬਾਰ ਦੇ ਵਿੱਚ ਬਿਰਾਜਮਾਨ ਧੁਰ ਤੋਂ ਆਈ ਬਾਣੀ, ਅੰਮ੍ਰਿਤ ਬਾਣੀ ਦਾ ਤੁਸੀਂ ਦੇ ਨਿੱਘ ਗੋਦ ਦੇ ਗੋਦ ਦੇ ਵਿੱਚ ਬੈਠ ਕੇ ਗੁਰਬਾਣੀ ਦਾ ਤੁਸੀਂ ਪ੍ਰਚਾਰ ਸੁਣ ਰਹੇ ਹੋ। ਜ਼ਿਆਦਾ ਕੁਝ ਤਾਂ ਕਹਿਣ ਨੂੰ ਜਿੰਨਾ ਮਰਜ਼ੀ ਵੀ ਇਸ ਸਮੇਂ ਦੇ ਵਿੱਚ ਕਹਿ ਲਈਏ ਕਿ ਜਿਸ ਤਰ੍ਹਾਂ ਬਹੂ ਰਾਣੀ ਨੇ ਤੇ ਉਹਨਾਂ ਦੇ ਜੱਸੀ ਪਰਿਵਾਰ ਨੇ ਇਹ ਰੋਲ ਨਿਭਾਇਆ ਹੈ ਰਿਸ਼ਤੇਦਾਰੀ ਦੇ ਵਿੱਚ, ਯਾਰੀ ਦੋਸਤੀ ਦੇ ਵਿੱਚ, ਸੱਜਣ ਮਿੱਤਰ ਬੈਠ ਕੇ, ਸੋ ਉਹ ਮੈਂ ਆਪਣੇ ਦੋ ਮਿੰਟ ਦੇ ਵਿਚਾਰ ਦੇਵਾਂਗਾ। ਸਮਾਂ ਆਇਆ ਕਿ ਹੁਕਮ ਹੋ ਗਿਆ ਕਿ ਊਸ਼ਾ ਊਸ਼ਾ ਬੇਟੀ ਸਾਡੇ ਪਾਸ ਹੁਣ ਜਾਣ ਜਾਣ ਨੂੰ ਤਿਆਰ ਹੈ। ਉਹ ਸੋਚਦੇ ਰਹੇ ਵੀ ਕਰੀਏ ਕੀ, ਹੁਣ ਮੈਂ ਕੀ ਕਰਾਂ, ਘਰ ਵਾਲੀ ਬਿਮਾਰ ਆ, ਇੱਧਰ ਚੌਧਰੀ ਸਾਹਿਬ ਹੋਣੇ, ਸਾਰੇ ਪਰਿਵਾਰ ਜਿਹੜਾ ਇਸ ਤਰ੍ਹਾਂ ਸੀ। ਤੇ ਸਮਾਂ ਆਇਆ ਕਿ ਚੌਧਰੀ ਸਾਹਿਬ ਉਹਨਾਂ ਨੇ ਇੱਕ ਬੇਨਤੀ ਕੀਤੀ ਮੇਰੇ ਅੱਗੇ ਕਿ ਸੁਣਨ ਵਾਲੀ ਗੱਲ ਆ। ਮੈਂ ਬੇਨਤੀ ਵੀ ਕਰਦਾ ਕਿ ਸੁਣ ਕੇ ਜੇ ਤੁਸੀਂ ਉੱਤੇ ਅਸਰ ਕਰੋਗੇ, ਸਾਰੇ ਪਰਿਵਾਰ, ਯਾਰ ਮਿੱਤਰ, ਦੋਸਤ, ਭਾਈਚਾਰਾ ਜਿਹੜਾ ਹੈਗਾ, ਤੇ ਫਤਿਹ ਹੋ ਸਕਦੀ ਹੈ। ਜਿਸ ਤਰ੍ਹਾਂ ਜੱਸੀ ਪਰਿਵਾਰ ਨੇ ਮੇਰੇ ਤੇ ਇੱਕ ਉਪਕਾਰ ਕੀਤਾ, ਉਹ ਇਹ ਆ ਕਿ ਹੈਲਥ ਵਾਲਿਆਂ ਨੇ ਜਵਾਬ ਦੇ ਦਿੱਤਾ ਕਿ ਜਿੰਨਾ ਚਿਰ ਲੇਡੀ ਦੇ ਕੋਲ ਦੋ ਚਾਰ ਲੇਡੀ ਨਾ ਹੋਣ, ਓਨਾ ਚਿਰ ਇਹਦੀ ਸੇਵਾ ਨਹੀਂ ਹੋਣੀ। ਘਰ ਦੇ ਵਿੱਚ ਕੌਣ ਸੀ? ਜੱਸੀ ਪਰਿਵਾਰ ਵੱਲੋਂ ਬੈਠ ਕੇ ਇਹਨਾਂ ਨੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੱਲ ਕੀਤੀ ਕਿ ਊਸ਼ਾ ਬੇਟੀ ਨੂੰ ਲੋੜ ਜ਼ਿਆਦਾ ਹੈਗੀ ਆ ਲੇਡੀਜ਼ ਦੀ, ਬਹਿਣ ਉੱਠਣ ਦੀ, ਉਹਦੀ ਸੇਵਾ ਕਰਨ ਦੀ ਰਾਤ ਦਿਨ।
ਜੇ ਮੈਂ ਉਹਨਾਂ ਨੂੰ ਕਹੂੰ ਇਜਾਜ਼ਤ ਦੇਵਾਂ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਉਹ ਲਿਜਾਣਾ ਚਾਹੁੰਦੇ ਨੇ। ਔਰ ਟੈਕਨੀਕਲ ਪੁਆਇੰਟ ਦੇਖ ਲਓ ਕਿ ਆਪਣਾ ਜਿਹੜਾ ਸਮਾਜ ਆ ਉਹ ਬਹੁਤ ਕ੍ਰਿਟੀਸਾਈਜ਼ ਕਰਨ ਨੂੰ ਤਗੜਾ ਆ, ਮਾੜੀ ਜਿਹੀ ਗੱਲ ਤੋਂ। ਚੌਧਰੀ ਸਾਹਿਬ ਨੇ ਬੈਠੇ ਨੇ, ਬੇਟੀ ਬੈਠੀ ਆ, ਸਭ ਤੋਂ ਜ਼ਿਆਦਾ ਕਿ ਉਸ ਸ਼ਰਨ ਗੱਡੂ ਦਾ ਰੋਲ ਬਹੁਤ ਆ ਇਹਦੇ ਵਿੱਚ। ਇਹਨਾਂ ਨੇ ਜ਼ਿਕਰ ਕੀਤਾ ਕਿ ਅਸੀਂ ਊਸ਼ਾ ਨੂੰ ਘਰ ਲੈ ਜਾਣਾ, ਆਪਣੇ ਘਰ ਲੈ ਜਾਣਾ। ਬੜੇ ਪਿਆਰ ਦੇ ਨਾਲ, ਇਹ ਨਹੀਂ ਕਿ ਉਹਨਾਂ ਨੇ ਦਿਲ ਦੇ ਵਿੱਚ ਥੋੜਾ ਦੁੱਖ ਵੀ ਲੱਗਾ ਤੇ ਸੋਚਿਆ ਤਾਂ ਹੋਇਆ ਵੀ ਇਹ ਕਿ ਲਓ ਜੀ ਬਿਲਕੁਲ ਸਹੀ ਗੱਲ ਆ। ਇਹਨਾਂ ਦੇ ਨਾਲ ਮੈਂ ਦੋ ਮਿੰਟ ਦੇ ਵਿੱਚ ਵਿਚਾਰ ਕੀਤੇ, ਚੌਧਰੀ ਸਾਹਿਬ ਕੱਲ੍ਹ ਨੂੰ ਕੋਈ ਐਸੀ ਗੱਲ ਨਾ ਹੋਵੇ ਕਿ ਸੁਣਨ ਵਾਲੀ ਗੱਲ ਹੈ ਕਿ ਉਲਾਮਾ ਕੋਈ ਆ ਜਾਵੇ, ਲਓ ਜੀ ਲੜਕੀ ਢਿੱਲੀ ਆ ਤੇ ਹੁਣ ਉਸ ਮਾਪਿਆਂ ਦੇ ਘਰ ਚਲੀ ਗਈ। ਬੜੇ ਪਿਆਰ ਦੇ ਨਾਲ ਗੱਲਾਂ ਇਹਨਾਂ ਨੇ ਕੀਤੀਆਂ, ਦੱਸਿਆ। ਔਰ ਐਂਡ ਤੇ ਆਣ ਕੇ ਮੈਂ ਊਸ਼ਾ ਬੇਟੀ ਨੂੰ ਪੁੱਛਿਆ, ਜਿਸ ਤਰ੍ਹਾਂ ਇੱਥੇ ਗੋਰਿਆਂ ਦਾ ਰਿਵਾਜ ਆ ਨਾ ਕਿ ਜਿਸ ਤਰ੍ਹਾਂ ਬੱਚਾ ਕਹੇ ਜਾਂ ਆਦਮੀ ਕਹਿਣ ਤੇ ਉਹ ਉਹਦਾ ਹੋਣੀ ਚਾਹੀਦੀ ਆ, ਉਹਦੇ ਵਿੱਚ ਨਹੀਂ ਆਉਣਾ ਚਾਹੀਦਾ। ਬੈਠੇ ਸੀ ਚੌਧਰੀ ਸਾਹਿਬ ਆਪਣੇ ਤੇ ਰਾਣੀ ਸਾਹਿਬਾਂ ਬੈਠੀ ਸੀ, ਬੱਚੇ ਬੈਠੇ ਸੀ। ਉਹਨਾਂ ਦੇ ਨਾਲ ਜਦੋਂ ਗੱਲ ਕੀਤੀ ਤੇ ਊਸ਼ਾ ਨੂੰ ਪੁੱਛਿਆ, ਬੇਟੇ ਤੂੰ ਹੈਪੀ ਆ ਜਾਣ ਦੇ ਵਿੱਚ? ਉਹਨੂੰ ਪਤਾ ਸੀ ਕਿ ਬਿਮਾਰੀ ਨੇ ਬਹੁਤ ਸਖਤ ਉੱਤੇ ਅਸਰ ਕੀਤਾ। ਉਹ ਬੜੇ ਪਿਆਰ ਤੇ ਠੰਡੀ ਜਿਹੀ ਆਵਾਜ਼ ਨਾਲ ਕਿਹਾ ਕਿ ਡੈਡੀ ਮੈਂ ਤਕੜੀ ਹੋ ਕੇ ਇੱਧਰ ਵੀ ਆ ਜਾਣਾ, ਉੱਧਰ ਵੀ ਆ ਜਾਣਾ, ਫਿਕਰ ਨਾ ਕਰੋ, ਜਦੋਂ ਮੈਂ ਤਕੜੀ ਹੋ ਕੇ ਆ ਜਾਊਂਗੀ। ਖੈਰ ਉਹ ਵਾਅਦਾ ਪੂਰਾ ਨਹੀਂ ਕਰ ਸਕੀ, ਮੌਤ ਨੇ ਉਹਨੂੰ ਇਸ ਤਰ੍ਹਾਂ ਘੇਰਿਆ। ਕਹਿਣ ਦਾ ਭਾਵ ਇਹ ਆ ਕਿ ਜਿਸ ਤਰ੍ਹਾਂ ਜੱਸੀ ਪਰਿਵਾਰ ਨੇ ਔਖੇ ਸਮੇਂ ਦੇ ਵਿੱਚ ਰਾਤ ਦਿਨ ਮੇਰੀ ਨੂੰਹ ਧੀ ਨੂੰਹ ਨੂੰਹ ਧੀ ਇੱਕੋ ਚੀਜ਼ ਹੁੰਦੀ ਆ, ਜਿਸ ਤਰ੍ਹਾਂ ਉਹਨਾਂ ਨੇ ਸੇਵਾ ਕੀਤੀ, ਇਹ ਇੱਕ ਮੇਰੇ ਗੱਡੂ ਪਰਿਵਾਰ ਦੇ ਉੱਤੇ ਪਰਉਪਕਾਰ ਕੀਤਾ। ਔਰ ਮੈਂ ਚਾਹਾਂਗਾ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਕਿਸੇ ਵੀ ਪਰਿਵਾਰ ਦੇ ਉੱਤੇ ਔਕੜ ਆਵੇ, ਯਾਰ ਦੋਸਤ ਮਿੱਤਰ ਜਿਹੜੇ ਹਨ ਜੀ ਉਹੋ ਹੀ ਹੁੰਦੇ ਆ ਕਿ ਜਿਹੜਾ ਔਖੇ ਸਮੇਂ ਵੇਲੇ ਕੰਮ ਆ ਜਾਏ। ਇਹਨਾਂ ਨੇ ਰਾਤ ਦਿਨ ਰਾਤ ਦਿਨ ਰਾਤ ਦਿਨ ਸਾਰੇ ਪਰਿਵਾਰ ਨੇ, ਭਾਈ ਆ ਤਿੰਨ ਚਾਰ ਪਰ ਹੈਗੇ ਪਰਿਵਾਰ ਬੜਾ ਆ, ਬਹੁਤ ਇਹਨਾਂ ਨੇ ਸੇਵਾ ਕੀਤੀ ਹੈ। ਹਾਂ, ਇਹ ਵੀ ਮੈਂ ਜ਼ਰੂਰ ਕਹਾਂਗਾ ਕਿ ਦੋ ਲਾਲ ਆ ਜਿਹੜੇ ਸਾਡੇ ਪਾਸ ਬੂਟੇ ਛੱਡ ਗਏ ਊਸ਼ਾ, ਸਾਡਾ ਫਰਜ਼ ਬਣਦਾ, ਮੇਰਾ ਵੀ ਫਰਜ਼ ਬਣਦਾ ਸਾਡਾ, ਜਿਸ ਤਰ੍ਹਾਂ ਵੀ ਹੋ ਸਕੇ ਉਹਨਾਂ ਦਾ ਅਸੀਂ ਲੁੱਕ ਆਫਟਰ ਕਰਾਂਗੇ। ਮੈਂ ਵਾਅਦਾ ਕਰਦਾ ਚੌਧਰੀ ਸਾਹਿਬ ਉਹਨਾਂ ਕੋਲ ਜੋ ਵੀ ਹੁਕਮ ਹੋਊਗਾ ਆਪਾਂ ਕਰਿਆ ਕਰਾਂਗੇ ਬੈਠ ਕੇ। ਔਰ ਸਾਰੇ ਹੀ ਮੈਂ ਸਮਾਜ ਨੂੰ ਵੀ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਯਾਰ ਉਹ ਹੋਵੇ, ਦੋਸਤ ਮਿੱਤਰ ਉਹ ਹੋਵੇ ਜਿਹੜਾ ਮੌਕੇ ਸਿਰ ਕੰਮ ਆ ਜਾਏ।
ਇਸ ਚੀਜ਼ਾਂ ਨੂੰ ਯਾਦ ਰੱਖਦੇ ਹੋਏ ਜਿਸ ਤਰ੍ਹਾਂ ਪਰਿਵਾਰ ਨੇ, ਜੱਸੀ ਪਰਿਵਾਰ ਨੇ ਸਾਡੇ ਗੱਡੂ ਪਰਿਵਾਰ ਤੇ ਪਰ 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 ਉਪਕਾਰ ਕੀਤਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਮੇਰੀ ਬਹੂ ਰਾਣੀ ਨੂੰ ਉਹ ਆਪਣੇ ਪਵਿੱਤਰ ਚਰਨਾਂ ਦੇ ਵਿੱਚ ਜਗ੍ਹਾ ਦੇਵੇ ਆਤਮਾ ਦੀ। ਉਸ ਨੂੰ ਆਤਮਾ ਇੱਥੇ ਆ, ਸਾਡੇ ਪਾਸ ਨਹੀਂ ਰਹੀ ਕਿ ਰਹੀ ਦੇਖ ਦੇਖਣ ਨੂੰ, ਲੇਕਿਨ ਇੱਥੇ ਕਿਤੇ ਘੁੰਮਦੀ ਆ ਉਹ, ਕੋਈ ਐਸੀ ਗੱਲ ਨਹੀਂ। ਪਰਮਾਤਮਾ ਕਰੇ ਕਿ ਸਾਡੇ ਵਿੱਚ ਵਾਪਸ ਫੇਰ ਕਿਤੇ ਮੁੜ ਕੇ ਆਵੇ। ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਜੱਸੀ ਪਰਿਵਾਰ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜਾ ਉਹਨਾਂ ਨੇ ਪਰਿਵਾਰ ਤੇ ਕਿਰਪਾ ਕੀਤੀ ਆ। ਔਰ ਸਾਰੇ ਸਮਾਜ ਨੂੰ ਹੀ ਮੈਂ ਇਹ ਕਹਾਂਗਾ, ਇਸ ਤਰ੍ਹਾਂ ਔਖੇ ਵੇਲੇ ਜਦੋਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਜਾਂਦੇ ਆ ਤੇ ਕੋਈ ਫਿਰ ਫਿਕਰ ਨਹੀਂ ਰਹਿੰਦਾ। ਮੈਂ ਅਖੀਰ ਦੇ ਵਿੱਚ ਸਾਰਿਆਂ ਨੂੰ ਜੈ ਗੁਰੂ ਵੀ ਕਹਿੰਦਾ। ਗੁਰਬਾਣੀ ਦੇ ਵਿੱਚ ਬਹੁਤ ਕੁਝ ਲਿਖਿਆ। ਗੁਰਬਾਣੀ ਨੇ ਜਿੰਨੇ ਭਗਤ ਹੋਏ ਨੇ, ਗੁਰੂ ਹੋਏ ਨੇ, ਚੌਕੀ ਸਾਹਿਬ ਦਾ ਕਾਫੀ ਸ਼ੁਮਾਰ ਆ, ਭੱਟ ਹੋਏ ਨੇ, ਉਹ ਵੀ ਜਿੰਨੇ ਵੀ ਸਾਰੇ ਦੇ ਸਾਰੇ ਗ੍ਰਹਿਸਤੀ ਹੋਏ ਆ, ਗ੍ਰਹਿਸਤੀ ਰੂਪ ਦੇ ਵਿੱਚ ਦੁਨੀਆ 'ਚ ਆਏ ਆ। ਔਰ ਗੁਰਬਾਣੀ ਜਿਹੜੀ ਆ ਸਾਰੀ ਸਾਡੇ ਸਾਹਿਬਾਂ ਨੇ ਲਿਖੀ, ਉਹ ਬਿਲਕੁਲ ਜੋ ਇਸ ਕਾਇਨਾਤ ਤੇ ਵਰਤਦਾ ਉੱਦਾਂ ਹੀ ਆ, ਉਸ ਤਰ੍ਹਾਂ ਹੀ ਜਦੋਂ ਪਹਿਲਾਂ ਵੀ ਵਰਤਿਆ, ਅਗਾਂਹ ਵੀ ਵਰਤਣਾ, ਉਹ ਲਿਖੀ ਗਈ। ਸੋ ਅਖੀਰ ਦੇ ਵਿੱਚ ਮੈਂ ਬਹੁਤ ਚੌਕੀ ਸਾਹਿਬ ਉਹਨਾਂ ਦਾ, ਪ੍ਰਬੰਧਕਾਂ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਇਹਨਾਂ ਨੇ ਬਹੁਤ ਪਿਆਰ ਤੇ ਸਤਿਕਾਰ ਦੇ ਨਾਲ ਸਾਡੇ ਪਰਿਵਾਰ ਨੂੰ, ਮੇਰੇ ਨੂੰ ਹੌਸਲਾ ਦਿੱਤਾ, ਸਹਾਇਤਾ ਕੀਤੀ। ਆਪ ਸਭ ਦਾ ਬਹੁਤ, ਕਾਫੀ ਦੂਰ ਤੋਂ ਕਲੇਰ ਸਾਹਿਬ ਆਏ ਨੇ, ਸਕਾਟਲੈਂਡ ਤੋਂ ਆਏ ਨੇ, ਬੈਂਕਪੁਰ ਤੋਂ, ਪਾਰਟੀ ਤੋਂ, ਸਾਥੀ ਸਾਰੇ ਜਿਹੜੇ ਆਏ ਨੇ ਬੁੱਲਾ ਹੋਟਲ ਤੋਂ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਔਖੇ ਸਮੇਂ ਦੇ ਵਿੱਚ ਉਹਨਾਂ ਨੇ ਸਾਥ ਦਿੱਤਾ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ। ਜੈ ਗੁਰੂ।
ਗੁਰੂ ਪਿਆਰਿਓ, ਨਾਲ ਹੀ ਮੈਂ ਹੁਣ ਚੀਮਾ।